ਜਿਹੜੀ ਮਾਸ ਕਿਲਿੰਗਸ ਹੁੰਦੀਆਂ ਸੀ ਇਨੋਸੈਂਟ ਬੰਦਿਆਂ ਦੀਆਂ, ਤੁਸੀਂ ਉਹਦੇ ਫੇਵਰ 'ਚ ਸੀ ਜਾਂ ਖਿਲਾਫ ਸੀ?
ਹਾਂਜੀ, ਬਹੁਤ ਖਿਲਾਫ ਸੀ, ਅਸੀਂ ਲਿਖਦੇ ਰਹੇ ਹਾਂ, ਬਿਲਕੁਲ ਅਸੀਂ ਉਹਨਾਂ ਦੇ ਖਿਲਾਫ ਲਿਖਦੇ ਰਹੇ ਹਾਂ।
ਬਸ ਬੱਸਾਂ ਚੋਂ ਲਾਹ ਕੇ ਮਾਰਨੇ, ਕਿਉਂਕਿ ਤੁਸੀਂ ਦੇਖੋ ਫੇਕ ਐਨਕਾਊਂਟਰ ਜਿਹੜੇ ਹੈ ਉਹ ਬਹੁਤ ਗਲਤ ਸੀ, ਝੂਠੇ ਪੁਲਿਸ ਮੁਕਾਬਲੇ ਜਾਂ ਜਿਹੜੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਦੀ ਜੇ ਅਸੀਂ ਨਿਖੇਧੀ ਕਰਦੇ ਹਾਂ ਤਾਂ ਉਹ ਵੀ ਨਿੰਦਣਯੋਗ ਹੈ।
ਮੈਂ ਕਹਿੰਦਾ ਅਸੀਂ ਤਾਂ ਸਖਤ ਖਿਲਾਫ ਸੀ ਇਸ ਗੱਲ ਦੇ, ਪਰ ਇਸ ਗੱਲ ਕਰਕੇ ਉਹ ਬੜਾ ਬੁਰਾ ਨਹੀਂ ਮੰਨਦੇ ਸੀ ਖਾੜਕੂ ਇਸ ਸਾਡੇ ਵਿਰੋਧ 'ਚ। ਉਹਨਾਂ ਨੂੰ ਇਹ ਲੱਗਦਾ ਸੀ, ਮੇਰੇ ਯਾਦ ਆ ਮੈਨੂੰ ਕਿਸੇ ਬੰਦੇ ਨੇ ਦੱਸਿਆ, ਕਹਿੰਦਾ ਵੀ ਤੁਸੀਂ ਜਲੰਧਰ ਸੀ ਕਿਸੇ ਪ੍ਰੋਗਰਾਮ 'ਚ ਬੈਠੇ ਸੀ, ਹਰਿੰਦਰ ਕਾਲੋਂ ਤੇ ਕਹਿੰਦਾ ਮੈਂ ਜਾ ਰਹੇ ਸੀ ਪ੍ਰੋਫੈਸਰ ਬਲਵਿੰਦਰ ਪਾਲ, ਕਹਿੰਦਾ ਮੈਂ ਕਿਹਾ ਇਹ ਕਾਮਰੇਡ ਕਿਵੇਂ ਨੇ? ਕਹਿੰਦਾ ਉਹ ਕਹਿੰਦੇ ਲਾਲ ਖਾਲਿਸਤਾਨੀ ਨੇ।
ਅੱਛਾ,
ਕਾਮਰੇਡ ਵੀ ਸਾਨੂੰ ਲਾਲ ਖਾਲਿਸਤਾਨੀ ਕਹਿੰਦੇ ਹੁੰਦੇ, ਐ ਹੱਸਦੇ ਹੁੰਦੇ ਵੀ ਆ ਕੋਈ ਨਹੀਂ ਆਪਣੇ। ਫਿਰ ਅਸੀਂ ਜਿਹੜੀ ਪੰਜਾਬ ਸਟੂਡੈਂਟ ਯੂਨੀਅਨ ਸੀ ਉਹਦਾ ਨਾਮ ਬਦਲ ਕੇ ਦੇਸ਼ ਪੰਜਾਬ ਸਟੂਡੈਂਟ ਯੂਨੀਅਨ ਬਣਾ ਲਈ। ਫਿਰ ਅਸੀਂ ਲਾਈਨ ਲਈ ਪੰਜਾਬੀ ਕੌਮ ਦੀ ਮੁਕਤੀ ਦਾ ਸਵਾਲ ਆ, ਇਹ ਗੱਲਾਂ ਅਸੀਂ ਕੀਤੀਆਂ। ਫਿਰ ਅਸੀਂ ਪੋਜੀਸ਼ਨ ਲਈ ਵੀ ਚੋਣਾਂ 'ਚ ਹਿੱਸਾ ਲੈਣਾ ਚਾਹੀਦਾ। ਮੇਰਾ ਤਾਂ ਕੋਈ ਦੇਖੋ ਖਾੜਕੂ ਨਾਲ ਵਾਹ ਵਾਸਤਾ ਹੈ ਨਹੀਂ ਸੀ, ਨਾ ਹਾਈ ਕਮਾਂਡ ਨਾਲ,
ਤੁਹਾਡਾ ਕਿਸੇ ਨਾਲ ਕੋਈ ਪੰਥਕ ਕਮੇਟੀ ਜਥੇਬੰਦੀ ਡਾਇਰੈਕਟ ਕੋਈ ਵਾਸਤਾ ਨਹੀਂ।
ਨਾ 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 ਅਜਮੇਰ ਸਿੰਘ ਦੀ ਸੀ। ਹਾਂ, ਹੇਠਲਿਆਂ ਨਾਲ ਮੇਰਾ ਬਹੁਤ ਸੀ, ਕਿਉਂਕਿ ਜਿਵੇਂ ਨਿੰਮਾ ਨਾਹਰਾ ਹੋਇਆ, ਪਿਆਰਾ ਆਲੋ ਅਰਖ ਵਾਲਾ ਹੋਇਆ, ਦੁਗਾਲ ਵਾਲਾ ਹੋਇਆ ਆਪਣਾ ਉਹ, ਮਤਲਬ
ਫਿਰ ਤੁਹਾਡੇ ਤੇ ਇੰਨਾ ਟੌਰਚਰ ਕਿਉਂ ਹੁੰਦਾ ਲੱਡਾ ਕੋਠੀ ਜਾਂ ਕੋਈ ਹੋਰ, ਜੇ ਤੁਹਾਡਾ ਕੋਈ ਸੰਬੰਧ ਨਹੀਂ ਸੀ? ਉਹ ਉਹਦੇ ਕਾਰਨ ਕੀ ਸੀ
ਉਹਦਾ ਕਾਰਨ ਸੀ ਸਾਡੀ ਲਾਈਨ ਜੋ ਅਸੀਂ ਲੈ ਰਹੇ ਸੀ।
ਜੀ?
ਹਾਲਾਂਕਿ ਉਹਦਾ ਉਦੋਂ ਤਾਂ ਖਾੜਕੂ ਲਹਿਰ ਇੱਕ ਹਿਸਾਬ ਨਾਲ ਇਹਨਾਂ ਨੇ ਖਤਮ ਹੀ ਕਰਤੀ ਸੀ। ਜਦੋਂ ਮੈਨੂੰ ਗ੍ਰਿਫਤਾਰ, ਮੈਨੂੰ ਤਾਂ ਪਤਾ ਨਹੀਂ ਸੀ, ਮੇਰੇ ਤੇ ਐਨਐਸਏ ਕਿਤੇ ਪਹਿਲਾਂ ਲੱਗਿਆ ਹੋਇਆ ਸੀ, ਕੇਸ ਟਾਡਾ ਦਾ ਮੇਰੇ ਤੇ ਦਰਜ ਹੋਇਆ ਹੋਇਆ ਸੀ। ਉਹਨਾਂ ਵੇਲੇ 'ਚ ਇਹੋ ਜਿਹਾ ਰੌਂ ਸੀ, ਟਾਡਾ ਦੇ ਵਿੱਚੋਂ ਮੈਨੂੰ ਅੰਤਰਮ ਜ਼ਮਾਨਤ ਦਿੱਤੀ ਸੀ, ਅਗਾਊਂ ਜ਼ਮਾਨਤ।
ਉਹ ਕਿਉਂ?
ਉਹ ਕਿਉਂਕਿ ਉੱਥੇ ਜੱਜ ਸੀ ਇੱਕ ਧਾਲੀਵਾਲ, ਕਿਉਂਕਿ ਮੇਰੇ ਤੇ ਜਿਹੜਾ ਕੇਸ ਬਣਾਇਆ ਸੀ ਉਹ ਲਿਖਤਾਂ ਦੀ ਬਣਾਇਆ ਸੀ, ਹੋਰ ਕੋਈ ਕਤਲ ਲੁੱਟ ਮਾਰ ਇਹੋ ਜਿਹਾ ਕੁਝ ਨਹੀਂ ਸੀ। ਉਹਦੇ ਵਿੱਚ ਜਿਹੜਾ ਐਨਐਸਏ ਲਾਇਆ ਸੀ ਉਹ ਤੇ ਦੋ ਗੱਲਾਂ ਝੂਠੀਆਂ ਸੀ, ਬਾਕੀ ਤਾਂ ਸੱਚੀਆਂ ਸੀ। ਉਹ ਲਿਖਤ ਜਿਵੇਂ ਰਵੇਰੋ ਚ ਮੀਰ ਮੰਨੂ ਦੀ ਰੂਹ ਦਾਖਲ, ਇੰਨੇ ਸਖਤ ਸ਼ਬਦਾਵਲੀ ਚ ਅਸੀਂ ਲਿਖਦੇ ਹੁੰਦੇ। ਦੋ ਨੁਕਤੇ ਉਹਨਾਂ ਨੇ ਉਹਦੇ ਵਿੱਚ ਦਿੱਤੇ ਸੀ ਵੀ ਮਾਲੀ ਨੇ ਰਾਮਪੁਰੇ ਦੇ ਕੋਲ ਇੱਕ ਰਾਮਾ ਪਿੰਡ ਆ, ਉੱਥੇ ਮੀਟਿੰਗ ਕੀਤੀ। ਉੱਥੇ ਮੀਟਿੰਗ ਕਰਕੇ ਕਿਹਾ ਵੀ ਆਪਾਂ ਹਿੰਦੂਆਂ ਨੂੰ ਵੱਢਣਾ, ਖਾਲਿਸਤਾਨ ਬਣਾਉਣਾ। ਇੱਕ ਸਾਡੇ ਪਿੰਡ ਦੇ ਸੀ ਨਿਰਮਲ ਸਿੰਘ, ਉਹ ਪ੍ਰਾਪਰਟੀ ਡੀਲਰ ਸੀ ਭਵਾਨੀਗੜ੍ਹ।
ਇਹ ਇਹ ਸੱਚ ਸੀ ਕਿ ਝੂਠ ਸੀ?
ਟੋਟਲ ਝੂਠ, ਰਾਮਾ ਪਿੰਡੇ ਨਹੀਂ ਸੀ ਪਹਿਲੀ ਗੱਲ ਉੱਥੇ। ਐਨਐਸਏ ਬਣਾਉਣ ਖਾਤਰ ਇਹ ਨਾਲ ਉਹਨਾਂ ਨੇ ਫਿੱਟ ਕੀਤਾ, ਰਾਸ਼ਟਰ ਵਿਰੋਧੀ ਇਹ ਜੀ ਫਿਰਕੂ ਨਫ਼ਰਤ ਫੈਲਾਉਂਦਾ।
ਅੱਛਾ,
ਗਰੇਵਾਲ ਪ੍ਰਾਪਰਟੀ ਡੀਲਰ 'ਚ ਵੀ ਇਹ ਦਿਖਾਇਆ ਵੀ ਉੱਥੇ ਮੀਟਿੰਗ ਕੀਤੀ ਇਹਨੇ ਬੰਦਿਆਂ ਦੀ ਤੇ ਕਿਹਾ ਵੀ ਆਪਾਂ ਹਿੰਦੂਆਂ ਨੂੰ ਵੱਢਣਾ, ਹਾਲਾਂਕਿ ਝੂਠ ਸੀ। ਇਸ ਇਸ ਕਰਕੇ ਮਤਲਬ ਬਾਕੀ ਲਿਖਤੀ ਸੀ ਜਿਹੜੀ ਅਸੀਂ ਲਿਖਦੇ ਹੁੰਦੇ, ਉਹ 'ਚ ਸਰਕਾਰ ਵਿਰੋਧੀ ਕਹਿ ਲਓ, ਉਹਨਾਂ ਨੂੰ ਸਟੇਟ ਵਿਰੋਧੀ ਕਹਿ ਲਓ, ਇੰਨੀਆਂ ਜਿਹੀਆਂ ਗੱਲਾਂ ਹੁੰਦੀਆਂ ਸੀ। ਸੋ ਉਹ ਉਹਨਾਂ ਉਹਨਾਂ ਵੇਲਿਆਂ ਦੇ ਵਿੱਚ ਮੇਰੇ ਯਾਦ ਆ, ਇਹ ਚਾਹੇ ਗੱਲ ਬਾਅਦ ਚ ਕਰਨੀ ਆ, ਜਦੋਂ ਮੇਰੀ ਇੰਟਰੋਗੇਸ਼ਨ ਹੋਈ ਨਾ ਲੱਡਾ ਕੋਠੀ, ਇੱਕ ਤਾਂ ਕੁੱਟਮਾਰ ਹੋਈ ਉਹ ਇੱਕ ਵੱਖਰੀ ਆ। ਜਦੋਂ ਮੇਰੀ ਪੁੱਛਗਿੱਛ ਹੋਈ, ਵੱਡੇ ਅਫਸਰ ਗਏ ਚੰਡੀਗੜ੍ਹੋਂ, ਤੇ ਉਹ ਚ
ਮਸਲ ਮਸਲਨ
ਡੀਜੀਪੀ ਰਜਿੰਦਰ ਸਿੰਘ।
ਅੱਛਾ।
ਇੱਕ ਉਹਨਾਂ ਦਾ ਨਾਂ ਸੀ ਸਰਬਜੀਤ ਸਿੰਘ।
ਅੱਛਾ, ਹਾਂ, ਸਰਬਜੀਤ ਸਿੰਘ।
ਉਹ ਮੈਂ ਇੱਕ ਸਵਾਲ ਇਹ ਪੁੱਛਦਾ, ਉਹ ਕਹਿੰਦਾ ਵੀ ਤੁਸੀਂ ਵੱਡੇ ਮਨੁੱਖਾਂ ਦੇ ਹੱਕਾਂ ਦੇ ਰਾਖੇ ਬਣਦੇ ਹੋ, ਜਦੋਂ ਪੁਲਿਸ ਪਰਿਵਾਰ ਮਰਿਆ ਉਦੋਂ ਮਨੁੱਖੀ ਹੱਕ ਕਿੱਧਰ ਗਏ? ਤੁਸੀਂ ਲਿਖਿਆ ਉਹਦੇ ਖਿਲਾਫ? ਮੈਂ ਕਿਹਾ ਹਾਂ ਜੀ ਲਿਖਿਆ। ਐਸਪੀ ਖੜਾ ਸੀ ਕੋਲੇ, ਮੇਰੇ ਨਾਂ ਨਹੀਂ ਯਾਦ, ਸ਼ਾਇਦ ਨਰਿੰਦਰਪਾਲ ਸੀ ਜਾਂ ਇਹਨਾਂ ਵਾਲਾ ਸੀ। ਹੋਇਆ ਐ ਜਿਵੇਂ ਤੁਸੀਂ ਬੈਠੇ ਹੋ, ਰਜਿੰਦਰ ਸਿੰਘ ਐਂ ਬੈਠਾ ਸੀ, ਐਂ ਮੈਂ ਬੈਠਾ ਸੀ, ਬਾਕੀ ਮੇਰੇ ਪਿੱਛੇ ਬੈਠੇ ਸੀ, ਸਵਾਲ ਜਵਾਬ ਇਹ ਹੋ ਰਹੇ ਸੀ। ਉਹਨੇ ਕਿਹਾ, ਕਹਿੰਦਾ ਹਾਂ ਜੀ ਪੁਲਿਸ ਪਰਿਵਾਰਾਂ ਦੇ ਮਾਰਨ ਦੇ ਖਿਲਾਫ ਤਾਂ ਇਹਨੇ ਲਿਖਿਆ। ਮੈਂ ਉਹ ਬਿਆਨ ਦਿੱਤਾ ਸੀ, ਇੰਡੀਅਨ ਐਕਸਪ੍ਰੈਸ ਦੀ ਮੇਨ ਲੀਡ ਸੀ ਵੀ ਮਨੁੱਖੀ ਜਥੇਬੰਦੀ ਦਾ punjab ਦਾ ਜਨਰਲ ਸਕੱਤਰ ਮਤਲਬ ਆਹ ਕਹਿ ਰਿਹਾ।